ਅਮਰੂਦ ਤੇ ਦੇਖ ਸਕਦੇ ਹੋ ਕਿਵੇਂ ਸੁੰਡੀਆਂ ਲੱਗੀਆਂ। ਇਹ ਅਮਰੂਦ ਦੇ ਸਾਰੇ ਅਮਰੂਦ ਸੁੰਡਾਂ ਵਾਲੇ ਹੀ ਹੁੰਦੇ ਆ ਫਿਰ। ਹਾਂਜੀ ਬਈ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਕਰਨ ਲੱਗੇ ਹਾਂ ਸਬਜ਼ੀ ਦੀ ਤਿਆਰੀ ਬੀਜਣ ਦੀ।
ਹੁਣ ਆਪਾਂ ਜਗ੍ਹਾ ਕਰਨੀ ਆ ਪਲੇਨ ਇਹ।
ਹਾਂ, ਹੁਣ ਲੱਗੇ ਵੇ ਆ ਇੱਧਰ ਲਸਣ ਲਿਆਂਦੀ ਪਈ ਆ ਤੇ ਚੋਬਰਾਂ ਦੀ। ਇਹ ਆ ਲਸਣ ਦਾ ਬੀਜ ਆਪ ਕਿੱਥੋਂ ਲਿਆਂਦਾ ਇਹ ਓਏ? ਹੈਂ?
ਮਾੜਾ ਬੜਾ ਹੈ, ਮਾੜਾ ਗਾ ਥੋੜਾ ਜਿਹਾ।
ਸਿੱਧੀ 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 ਗੰਢੀ ਲਾਇਆ ਕਰੇਗਾ।
ਹੋਰ ਕੀ, ਗੰਢੀ ਲਾਉਣੀ ਪੈਣੀ ਆ, ਕੀ ਕਰੇ ਹੱਲ। ਇਹ ਤਾਂ ਦੇਖ ਸੁਹਾਗਾ ਚੱਲਦਾ, ਇਹ ਸੁਹਾਗਾ।
ਕਰੋ ਪੱਧਰਾ ਪੁੱਧਰਾ ਫਿਰ।
ਦੇਸੀ ਹੁਣ ਸੁਹਾਗਾ ਚੱਲਦਾ ਇਹ।
ਕੀ ਵੈਰਾਈਟੀ ਬੀਜੂਗਾ ਇੱਧਰ?
ਮੂਲੀਆਂ, ਗਾਜਰਾਂ ਸਭ ਬੀਜ ਛੱਡਾਂਗੇ।
ਮੂਲੀਆਂ, ਗਾਜਰਾਂ, ਭਿੰਡੀ, ਛੇਤੀ ਲਾਉਣੀ ਆ ਭਿੰਡੀ।
ਹਾਈਬ੍ਰਿਡ ਵੀ ਲੈ ਕੇ ਆਉਣਾ ਆਪਾਂ ਸਪੈਸ਼ਲੀ।
ਆਹ ਦੇ ਆ ਨੌਜਵਾਨਾਂ ਦੀ ਹਿੰਮਤ ਦੇਖੋ। ਇੱਧਰ ਜੰਗਲ ਬਣਾ ਕੇ ਰੱਖਿਆ, ਕਹਿੰਦੇ ਕੁਦਰਤ ਨੂੰ ਬਹੁਤ ਪਿਆਰ ਕਰਦੇ ਹਾਂ ਅਸੀਂ।
ਆਪਣੇ ਆਪ ਹੀ ਟੰਗੇ ਵੇ ਦੇਖੋ, ਐ ਨਹੀਂ ਐ।
ਆ ਟੰਗੇ ਵਿਆਹ ਦੇ।
ਆ ਕੁੱਜੇ ਲਾਏ ਵੇ ਆਪਣੇ।
ਕੁੱਜੇ ਲਮਕੀ ਜਾਂਦੇ ਆ।
ਥੋੜਾ ਜਿਹਾ ਕੁੱਜਾ ਡਿੱਗ ਪਿਆ।
ਨਹੀਂ, ਕੁੱਜੇ ਲਮਕੀ ਜਾਂਦੇ, ਕਹਿੰਦੇ ਐ ਵਿੱਚ ਦੀ ਲੰਘ ਕੇ ਤਾਂਹ ਨੂੰ ਲੰਘ ਜਾ ਕਰੂ ਜਾਨਵਰ।
ਨਹੀਂ ਨਹੀਂ, ਉਹ ਡਿੱਗ ਪਏ ਨੇ ਨਾ।
ਨੇਰੀ ਨਾ ਡਿੱਗ ਪਏ। ਠੀਕ ਹੈ।
ਡੇਕਾਂ ਟੁੱਟ ਗਈਆਂ ਨਾ।
ਉਹ ਡੇਕ 'ਚ ਵੀ ਆਇਆ ਤਾਂ ਉਹ ਖੁੱਡਾ ਬਣਾਇਆ ਵਾ, ਉਹਦੇ ਸਾਹਮਣੇ ਦੇਖ ਸਕਦੇ ਹੋ ਤੁਸੀਂ।
ਇਹ ਪਰ ਜਾਨਵਰਾਂ ਨੂੰ ਦਿੱਤਾ ਨਾ, ਇਹ ਮਤਲਬ ਟੈਕਨੋਲੋਜੀ ਹੈ ਜਾਨਵਰਾਂ ਦੀ, ਇਹ ਆਪਣੀ ਨਹੀਂ, ਜਾਨਵਰਾਂ ਨੇ ਕਰਿਆ ਮਤਲਬ।
ਭੈਣ ਵਿੱਚ ਥੋਥੀ ਹੁੰਦੀ ਆ ਹਨਾ ਇਹ ਫਿਰ ਇਸ ਹਿਸਾਬ ਨਾਲ ਤਾਂ।
ਉਹ ਸਾਰੀ ਟੁੱਟ ਗਈਆਂ, ਆਹ ਟੁੱਟ ਗਿਆ, ਉਹ ਟੁੱਟ ਗਿਆ, ਉਹ ਪਰੇ।
ਨਹੀਂ ਨਹੀਂ, ਆਹ ਉਹਦੇ ਵਿੱਚ ਮੋਰ ਆ ਇਹਦੇ ਡੇਕ ਦੇ।
ਉਹ ਦੇਖ ਲਿਆ।
ਇੱਧਰ ਕਿਆ, ਇੱਧਰ ਬੀਜਣੇ ਲਸਣ?
ਕਾਲਾ ਤੇ ਮੈਂ ਇਕੱਠੇ ਚੈਨਲ ਬਣਾ ਲਈਏ ਨਾ, ਬੋਲਦੇ ਬਹੁਤ ਆ ਇਹ।
ਹੈ ਓਏ।
ਲਾ ਦਿਆ ਕਰੀਏ ਚੈਨਲ, ਇਹ ਲੋਕ ਤਾਂ ਭੱਜ ਭੱਜ ਦੇਖਿਆ ਕਰਨ।
ਹਾਂ।
ਵੀਡੀਓ ਕਰਦਾ ਇਹਦਾ ਮਿੱਟੀ ਜੀ ਖਣਾਉਂਦਾ ਯਾਰ।
ਨਹੀਂ, ਇਹ ਚ ਕੀ ਬੀਜਣਾ? ਇੰਨੇ ਥਾਂ 'ਚ ਅੱਗੇ ਵਾਂਗੂ ਹੀ।
ਕਿਵੇਂ?
ਇਹ ਚ।
ਇਹਦੇ 'ਚ ਵੀ ਬੀਜਾਂਗੇ, ਇਹਦੇ ਪਾਲਕ ਲਾ ਦਾਂਗੇ ਯਾਰ, ਮੇਥੇ ਲਾ ਦਾਂਗੇ।
ਇਹ ਤਾਂ ਚੱਲਦਾ ਹੀ ਆ।
ਐ ਨਹੀਂ, ਬੀਜਾਂਗੇ ਸਾਰੀ ਵੈਰਾਈਟੀ।
ਮੁੰਡਿਓ।
ਬੀਜਾਂਗੇ ਸਾਰੀ ਵੈਰਾਈਟੀ, ਯਾਰ ਕਿ ਲਸਣ ਵੱਧ ਬੀਜਾਂਗੇ।
ਲਾਈਵ ਤੇ ਆ ਕੱਲੀ ਵੀਡੀਓ ਬਣਾਉਣਾ?
ਵੀਡੀਓ ਹੈ ਤਾਂ ਲਸਣ ਬੀਜਣੀ ਆ ਵੱਧ ਆ ਵੈਰਾਈਟੀ ਬਾਈ ਮੁੰਡਿਆਂ ਨੇ ਇਹ ਲਿਆਂਦੀ ਆ ਹੈ। ਡੀਏਪੀ ਮੇਰੇ ਕੋਲ ਤਾਂ ਨਹੀਂ, ਸਾਡੇ ਵਾਲੇ ਨੂੰ ਪੁੱਛ ਲਈ। ਮੈਂ ਤਾਂ
ਉੱਚਾ ਨਾ ਵੇ ਲੈਵਲ ਦਾ। ਵਧੀਆ ਹੋ ਗਈ ਹਾਲੇ ਸੁੱਕ ਕੇ। ਉਹਦੀ ਮਿੱਟੀ ਸਲਾਬੀ ਜਿਹੀ ਰਹਿੰਦੀ ਆ।
ਇੰਨੀ ਇੰਨੀ ਦਾ ਠੀਕ ਆ।
ਹਾਂ। ਪਾਣੀ ਘੱਟ ਰੱਖੀ।
ਇਹ ਕੱਲ ਸੰਗਾਇਆ, ਸਾਰੀ ਸਫਾਈ ਸਫੂਈ ਕਰੀ ਇੱਥੇ।
ਇੱਧਰ ਬਾਹਰ ਇੱਧਰ ਇਹ ਕਰ ਦੇਣਾ ਇਹ ਬਸ। ਕੱਲੇ ਨੂੰ ਮੈਂ ਸਾਰਾ ਦਿਨ ਲੱਗਿਆ ਰਹਿਣਾ ਸੀ।
ਆ ਕੈਪਰੀ ਵਾਲਾ ਮੁੰਡਾ ਬਾਹਰੋਂ ਆਇਆ ਯੂਰਪ ਦੇ ਵਿੱਚੋਂ।
ਹਾਂ, ਦੇ ਦੇਣਾ ਨੌਲੇਜ ਬੰਦੇ ਨੂੰ।
ਦੱਸ।
ਚਾਹੀਦੀ ਦੇ ਨੌਲੇਜ।
ਪੰਜਾਬ ਵਧੀਆ ਕਿ ਯੂਰਪ ਵਧੀਆ ਓਏ?
ਪੂਰਾ ਵਧੀਆ ਬਾਈ, ਪੂਰਾ ਵਧੀਆ।
ਨਾ ਪੰਜਾਬ ਚ ਨਜ਼ਾਰੇ ਕਿ ਯੂਰਪ ਚ?
ਨਜ਼ਾਰੇ ਤਾਂ ਪੰਜਾਬ 'ਚ ਹੀ ਆ ਗਏ।
ਹਾਂ।
ਯੂਰਪ ਨਜ਼ਾਰੇ ਨਹੀਂ।
ਉਧਰ 50 ਰੁਪਏ ਦਾ ਕੰਮ ਆ ਯਾਰ, ਬੰਦਾ ਯਾਰ ਕੰਮ ਕਰਨ ਨੂੰ ਤਾਂ ਕਾਹਨੂੰ।
ਹਾਂ, ਕੰਮ ਕਰਨ।
ਇੱਥੇ ਤਾਂ ਐਂ ਗੁਰਦੁਆਰੇ ਜਾ ਕੇ ਵੀ ਬੰਦਾ ਰੋਟੀ ਖਾ ਲਊ।
ਹਾਂ,
ਉੱਥੇ ਹੁਣ ਭੈਣ ਦੇ ਕਿਹੜੀ ਮਾਸੀ ਬੈਠੀ ਹੈ।
ਉਹੀ ਤਾਂ ਗੱਲ ਆ।
ਨਾ ਮੌਸਮ ਉੱਥੇ ਠੰਡਾ ਕਿ ਕਿਵੇਂ ਆ, ਤੱਤਾ ਹੈ?
ਮੌਸਮ ਠੰਡਾ, ਹੁਣ ਬਰਫ਼ ਵੀ ਪੈ ਗਈ ਉੱਥੇ ਤਾਂ।
ਅੱਛਾ।
ਮੌਸਮ ਤਾਂ ਠੰਡਾ ਚੱਲਦਾ ਉੱਥੇ। ਬਾਹਰ ਦਾ ਮੌਸਮ ਨਾ ਦੇਖਿਆ ਕਰੋ ਕੱਲਾ, ਮੌਸਮ ਤਾਂ ਆਪਣੇ ਇੱਥੇ ਵੀ ਹੈ, ਜੰਮੂ ਜੰਮੂ ਆ ਜਾਓ। ਮੌਸਮ ਨਹੀਂ ਨਾ, ਉਹ ਤਾਂ ਚਲੋ ਐਂ ਵੀ ਚਲੋ ਜ਼ਿਆਦਾ ਪੈਸੇ ਬਣਦੇ ਬੰਦਾ ਤਾਂ ਕਰਕੇ ਮਜਬੂਰੀ ਆ, ਬੰਦਾ ਜਾਂਦਾ ਵਿਚਾਰਾ ਪੈਸੇ ਕਮਾਉਣ।
ਇਹ ਡੰਡਾ ਲੈਣਾ, ਉਹ ਥੱਲੇ ਨੂੰ ਲੈ ਜਾਣਾ।
ਹੁਣ ਤੂੰ ਜਾਏਗਾ ਕਿ ਜਾਂਦਾ ਨਹੀਂ?
ਹੁਣ ਜਾਣਾ ਹੈਗਾ ਫਿਰ ਆਪਾਂ ਅਗਲੇ ਮਹੀਨੇ ਦੇਖਦੇ ਆ, ਕਮਾਈ ਦਾ ਪਰ ਸਾਧਨ ਆ, ਕੀ ਕਰੀਏ ਹੁਣ।
ਪੰਜਾਬ ਵਰਗੀ ਕਿਤੇ ਮੌਜ ਨਹੀਂ ਹੈਗੀ ਯਾਰ।
ਜੇ ਬੰਦਾ ਆਪਣੇ ਲਈ ਤਾਂ
ਇਹ ਤਾਂ ਕਿਆਰੀ ਹੋ ਗਈ ਪੱਧਰ, ਲੈਵਲ ਦੇਖ ਦੂੰਗਾ ਕਿਆਰੀ ਦਾ।
ਦੇਖਦੇ ਆ, ਜਿਹੜੇ ਨਜ਼ਾਰੇ ਪੰਜਾਬ ਚ ਆ ਉਹ ਕਿਤੇ ਨਹੀਂ।
ਉਹ ਕਿੱਥੇ ਆ ਯਾਰ, ਆ ਫਿਰਦੇ ਆ ਯਾਰਾਂ ਨਾਲ।
ਕਰ ਲਾਂਗੇ ਨਾ ਕਰ ਲਾਂਗੇ, ਰੋਟੀ ਤਾਂ ਮਿਲੇ ਜਾਣੀ ਸ਼ਾਮ ਨੂੰ ਯਾਰ।
ਹਾਂ, ਪੰਜਾਬ ਤਾਂ ਸੀ ਨਾ।
ਆ।
ਪੰਜਾਬ ਤਾਂ ਰੋਟੀ ਮਿਲੇ ਜਾਣੀ, ਇੱਥੇ ਮਰਜ਼ੀ ਚਲੇ ਜਾ।
ਸਹੀ ਗੱਲ ਆ।
ਹੁਣ ਠੀਕ ਹੁੰਦਾ ਲੈਵਲ ਦੇਖ।
ਲਓ ਵੀ, ਕਿਆਰੀਆਂ ਤਿਆਰ ਕਰਤੀਆਂ ਮੁੰਡਿਆਂ ਨੇ, ਕਹਿੰਦੇ ਜਮਾਂ ਪੱਧਰੀਆਂ। ਆ ਵੀਡੀਓ ਦੇਖ ਰਹਾ, ਖੂੰਜਾ ਨੀਵਾਂ, ਉਹ ਉੱਚਾ। ਇਹਨੇ ਗੱਲ ਕਰ ਪੱਧਰਾ ਕਰਤਾ ਸੀ। ਆਹ ਦੇਖ ਲਓ ਲੈ।
ਉਹੀ ਤਾਂ ਹੈ, ਅੱਜ ਕੱਲ੍ਹ ਦੇ ਮੁੰਡੇ ਕਿ ਸੌਂਦੇ ਘੱਟ ਆ, ਕੀ ਕਰੀਏ।
ਸਿਆਣਾ ਬੰਦਾ ਸਾਡੇ ਕੋਲ ਬੈਠਾ।
ਉਹੀ ਤਾਂ।
ਹਾਂ।
ਇਹਦਾ ਉਹ ਕਰਨਾ ਪਹਿਲਾਂ ਸਾਫ਼ ਜਿਹਾ ਕਰੀਏ ਇੱਧਰੋਂ ਪਰੇ ਤੇ ਸਰੋਂ ਸੱਟ ਦਾਂਗੇ ਇੱਥੇ।
ਤੇਲ ਖਾਤਰ ਬੀਜੇਗਾ?
ਇਹ ਪਰੇ ਨੂੰ ਖਿੱਚ ਗੱਗੂ ਆਹ ਕੂੜਾ।
ਇੱਧਰ ਨੂੰ ਖਿੱਚ, ਇੱਧਰ ਨੂੰ, ਇਹਦਾ ਤਾਂ ਇੱਧਰ ਨੂੰ ਕੱਟਿਆ ਹੋਇਆ।
ਹੈ?
ਹਾਂ।
ਸਰੋਂ ਤੇਲ ਖਾਤਰ?
ਨਾ ਨਾ, ਖਾਣ ਨੂੰ ਸਾਗ ਆਰਗੈਨਿਕ ਯਾਰ।
ਨਹੀਂ ਨਹੀਂ, ਆਰਗੈਨਿਕ ਚੀਜ਼ਾਂ ਯਾਰ ਆਪਣੇ ਨਹੀਂ ਲਾਉਂਦੇ ਆਪਾਂ।
ਸਰੋਂ ਤੇਲ ਦਾ ਇਹ 'ਚ ਕਿਹੜਾ
ਇਹ ਘਰ ਦੀ ਚੀਜ਼ ਆਪਾਂ ਘਰ ਦੀ ਖੁਰਾਕ ਘਰ ਦੀ ਹੁੰਦੀ ਹੈ। ਐ ਨਹੀਂ ਆਪਾਂ ਇਹ ਚੀਜ਼ਾਂ ਲਾਈਆਂ, ਇਹ ਸਾਰੀ ਆਰਗੈਨਿਕ ਚੀਜ਼ਾਂ ਹੀ ਆ।
ਬਿਨਾਂ ਰੇਹ ਸਪਰੇਅ ਤੋਂ ਆ ਯਾਰ ਇਹ।